Hello my dear students, welcome back to my channel. ਬੇਟਾ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ Class 8 ਦੇ ਚੈਪਟਰ ਨੰਬਰ 1 ਪਰਿਮੇਯ ਸੰਖਿਆਵਾਂ ਯਾਨੀ ਕਿ ਰੈਸ਼ਨਲ ਨੰਬਰਸ ਦੇ ਟੌਪਿਕ ਪਰਿਮੇਯ ਸੰਖਿਆਵਾਂ ਦੀ ਘਟਾਓ ਬਾਰੇ ਪੜਾਂਗੇ। ਇਸ ਤੋਂ ਪਹਿਲਾਂ ਅਸੀਂ ਪਰਿਮੇਯ ਸੰਖਿਆਵਾਂ ਦੇ ਜੋੜ ਬਾਰੇ ਪੜ੍ਹ ਚੁੱਕੇ ਹਾਂ ਤੇ ਅਸੀਂ ਉਹਦੇ ਨਾਲ ਰਿਲੇਟਡ ਐਕਸਰਸਾਈਜ਼ 1.1 ਦੇ ਸਵਾਲ ਵੀ ਕਰ ਚੁੱਕੇ ਹਾਂ। ਪਰਿਮੇਯ ਸੰਖਿਆਵਾਂ ਦੀ ਘਟਾਓ ਵੀ ਬਿਲਕੁਲ ਇਹਦੇ ਜੋੜ ਤਰ੍ਹਾਂ ਹੀ ਹੁੰਦੀ ਹੈ। ਜੇਕਰ ਹਰ ਬਰਾਬਰ ਹੋਣ ਤਾਂ ਅਸੀਂ ਕੀ ਹੈਗਾ, ਉਹ ਹਰ ਨੂੰ ਹੀ ਲਘੁੱਤਮ ਲੈ ਲੈਂਦੇ ਆ ਤੇ ਫਿਰ ਕੀ ਹੈਗਾ, ਅੰਸ਼ ਨੂੰ ਅੰਸ਼ ਵਿੱਚੋਂ ਘਟਾ ਕੇ ਆਨਸਰ ਮਿਲਦਾ ਹੈ। ਪਰ ਜੇਕਰ ਹਰ ਅਲੱਗ-ਅਲੱਗ ਦੇ ਹੋਣ ਤਾਂ ਫਿਰ ਅਸੀਂ ਪਹਿਲਾਂ ਦੋਨੋਂ ਹਰਾਂ ਦਾ ਲਘੁੱਤਮ ਲੈਂਦੇ ਆ ਤੇ ਫਿਰ ਇਹਨੂੰ ਅੱਗੇ ਸੋਲਵ ਕਰਦੇ ਆ। ਬਸ ਸਾਡੇ ਕੋਲ ਜੋੜ ਦੀ ਜਗ੍ਹਾ ਤੇ ਮਾਈਨਸ ਹੁੰਦਾ ਹੈ, ਠੀਕ ਹੈ। ਪਰ ਹੁਣ ਅਸੀਂ ਇਹਦੇ ਨਾਲ ਰਿਲੇਟਡ ਸਵਾਲ ਕਰਨ ਤੋਂ ਪਹਿਲਾਂ ਜਾਂ 1.2 ਦੇ ਕੁਐਸਚਨ ਕਰਨ ਤੋਂ ਪਹਿਲਾਂ ਇਹਦੇ ਕੁਝ ਮੇਨ ਗੁਣਾਂ ਬਾਰੇ ਪੜਾਂਗੇ। ਜਿਵੇਂ ਅਸੀਂ ਜੋੜ ਦੇ, ਪਰਿਮੇਯ ਸੰਖਿਆਵਾਂ ਦੇ ਜੋੜ ਦੇ ਗੁਣਾਂ ਬਾਰੇ ਪੜਿਆ ਸੀ, ਤਾਂ ਸਭ ਤੋਂ ਪਹਿਲਾਂ ਇਹਦਾ ਪਹਿਲਾ ਗੁਣ ਜਿਹੜਾ ਹੁੰਦਾ ਹੈ, ਉਹ ਹੁੰਦਾ ਹੈ ਬੰਦ ਗੁਣ ਜਾਂ ਕਲੋਜ਼ਰ ਪ੍ਰਾਪਰਟੀ। ਤਾਂ ਜਿਵੇਂ ਅਸੀਂ ਜੋੜ ਦੇ ਵਿੱਚ ਵੀ ਇਹ ਪੜਿਆ ਸੀ ਕਿ ਜੇਕਰ ਸਾਡੇ ਕੋਲ ਦੋ ਪਰਿਮੇਯ ਸੰਖਿਆਵਾਂ ਹੋਣ ਤਾਂ ਜੇਕਰ ਅਸੀਂ ਉਹਨਾਂ ਦਾ ਜੋੜ ਕਰੀਏ ਤੇ ਜਿਹੜਾ ਆਨਸਰ ਹੋਊਗਾ ਨਾ, ਉਹ ਵੀ ਇੱਕ ਪਰਿਮੇਯ ਸੰਖਿਆ ਹੀ ਹੋਏਗੀ। ਤਾਂ ਸੇਮ ਵੇ ਕਲੋਜ਼ਰ ਪ੍ਰਾਪਰਟੀ ਜਿਹੜੀ ਹੈਗੀ ਹੈ, ਬੰਦ ਗੁਣ ਹੈ, ਉਹ ਪਰਿਮੇਯ ਸੰਖਿਆਵਾਂ ਦੀ ਘਟਾਓ ਤੇ ਵੀ ਲਾਗੂ ਹੁੰਦਾ ਹੈ। ਜੇਕਰ ਸਾਡੇ ਕੋਲ ਦੋ ਪਰਿਮੇਯ ਸੰਖਿਆਵਾਂ ਹੋਣ, ਜਿਵੇਂ ਇੱਕ a ਬਟਾ b ਹੈ ਤੇ c ਬਟਾ d ਹੈ, ਜੇ ਅਸੀਂ ਇਹਨਾਂ ਦੀ ਘਟਾਓ ਕਰਦੇ ਹਾਂ ਤਾਂ ਸਾਡੇ ਕੋਲ ਆਨਸਰ ਦੇ ਵਿੱਚ ਜਿਹੜਾ ਹੈਗਾ ਉਹ ਵੀ ਪਰਿਮੇਯ ਸੰਖਿਆ ਹੀ ਆਏਗੀ। ਜਿਵੇਂ ਹੁਣ 5 ਬਟਾ 6 ਮਾਈਨਸ 2 ਬਟਾ 3 ਕੀਤਾ ਤਾਂ ਆਨਸਰ 'ਚ 1 ਬਟਾ 6 ਪਰਿਮੇਯ ਸੰਖਿਆ ਹੁੰਦੀ ਹੈ। ਇਸੇ ਤਰ੍ਹਾਂ ਹੀ ਮਾਈਨਸ 3 ਬਟਾ 8 ਤੇ ਮਾਈਨਸ 5 ਬਟਾ 6 ਨੂੰ ਜੇ ਮਾਈਨਸ 3 ਬਟਾ 8 ਚੋਂ ਘਟਾਇਆ ਤਾਂ ਆਨਸਰ ਸਾਡੇ ਕੋਲ 11 ਬਟਾ 24 ਆ ਗਿਆ। ਇਹ ਵੀ ਇੱਕ ਪਰਿਮੇਯ ਸੰਖਿਆ ਹੈ, ਠੀਕ ਹੈ। ਇਸ ਕਰਕੇ ਜਿਹੜਾ ਬੰਦ ਗੁਣ ਹੈਗਾ ਉਹ ਪਰਿਮੇਯ ਸੰਖਿਆਵਾਂ ਦੀ ਘਟਾਓ ਤੇ ਲਾਗੂ ਹੁੰਦਾ ਹੈ। ਇਹਦਾ ਦੂਸਰਾ ਗੁਣ ਜਿਹੜਾ ਹੈਗਾ ਕ੍ਰਮ ਵਟਾਂਦਰਾ। ਤਾਂ ਕ੍ਰਮ ਵਟਾਂਦਰਾ ਹੁੰਦੀ ਹੈ ਕਮਿਊਟੇਟਿਵ ਪ੍ਰਾਪਰਟੀ, ਠੀਕ ਹੈ। ਇਹਦਾ ਮਤਲਬ ਇਹ ਹੁੰਦਾ ਹੈ ਵੀ ਜੇਕਰ ਸਾਡੇ ਕੋਲ ਦੋ ਪਰਿਮੇਯ ਸੰਖਿਆਵਾਂ ਹੈਗੀਆਂ, ਇਹਨੂੰ ਅਸੀਂ 1 ਨੰਬਰ ਮੰਨਿਆ, ਇਹਨੂੰ 2 ਨੰਬਰ। ਪਹਿਲਾਂ ਅਸੀਂ 1 ਦੇ ਵਿੱਚੋਂ 2 ਨੂੰ ਘਟਾਉਂਦੇ ਆ, ਸੈਕਿੰਡ ਟਾਈਮ ਅਸੀਂ 2 ਦੇ ਵਿੱਚੋਂ 1 ਨੂੰ ਘਟਾਵਾਂਗੇ ਤਾਂ ਸਾਡੇ ਕੋਲ ਸੇਮ ਆਨਸਰ ਨਹੀਂ ਆਏਗਾ, ਠੀਕ ਹੈ। ਜੋੜ ਦੇ ਵਿੱਚ ਕੀ ਹੈਗਾ, ਕਮਿਊਟੇਟਿਵ ਪ੍ਰਾਪਰਟੀ ਲਾਗੂ ਹੁੰਦੀ ਹੈ। ਕ੍ਰਮ ਵਟਾਂਦਰਾ ਗੁਣ ਮਤਲਬ ਚਾਹੇ ਪਹਿਲੀ ਗੁਣਾ ਦੂਜੀ ਜਾਂ ਪਹਿਲੀ ਜਮਾ ਦੂਜੀ ਪਰਿਮੇਯ ਸੰਖਿਆ ਕਰ ਲਓ ਜਾਂ ਦੂਜੀ ਪਲੱਸ ਪਹਿਲੀ ਪਰਿਮੇਯ ਸੰਖਿਆ ਕਰ ਲਓ, ਸੇਮ ਆਨਸਰ ਆਉਂਦਾ ਹੈ। ਪਰ ਘਟਾਓ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। ਜਦੋਂ ਅਸੀਂ 5 ਬਟਾ 4 ਦੇ ਵਿੱਚੋਂ 3 ਬਟਾ 5 ਘਟਾਇਆ ਤਾਂ ਸਾਡੇ ਕੋਲ 13 ਬਟਾ 20 ਆਇਆ। ਪਰ ਜੇ ਅਸੀਂ 3 ਬਟਾ 5 ਨੂੰ ਪਹਿਲਾਂ ਲਿਖ ਕੇ ਉਹਦੇ ਵਿੱਚੋਂ 5 ਬਟਾ 4 ਨੂੰ ਮਾਈਨਸ ਕਰਾਂਗੇ ਤਾਂ ਸਾਡੇ ਕੋਲ ਮਾਈਨਸ 13 ਬਟਾ 20 ਆਏਗਾ। ਤਾਂ ਇਹ ਦੋਨੋਂ ਸੇਮ ਆਨਸਰ ਨਹੀਂ ਆਏ। ਇਸ ਕਰਕੇ ਜਿਹੜਾ ਕ੍ਰਮ ਵਟਾਂਦਰਾ ਗੁਣ ਹੈ ਉਹ ਘਟਾਓ ਵਿੱਚ ਲਾਗੂ ਨਹੀਂ ਹੁੰਦਾ। ਤੀਸਰੇ ਨੰਬਰ ਤੇ ਆਉਂਦਾ ਸਹਿਚਾਰਤਾ ਗੁਣ ਜਾਂ ਐਸੋਸੀਏਟਿਵ ਪ੍ਰਾਪਰਟੀ। ਤਾਂ ਸਹਿਚਾਰਤਾ ਗੁਣ ਦੇ ਵਿੱਚ ਸਾਡੇ ਕੋਲੇ ਤਿੰਨ ਪਰਿਮੇਯ ਸੰਖਿਆਵਾਂ ਹੁੰਦੀਆਂ, ਜਿਵੇਂ ਕ੍ਰਮ ਵਟਾਂਦਰਾ ਗੁਣ ਦੇ ਵਿੱਚ ਦੋ ਪਰਿਮੇਯ ਸੰਖਿਆਵਾਂ ਸੀ, ਤਾਂ ਜੋੜ ਦੇ ਵਿੱਚ ਸਹਿਚਾਰਤਾ ਗੁਣ ਵੀ ਲਾਗੂ ਹੁੰਦਾ ਵੀ ਚਾਹੇ ਅਸੀਂ ਪਹਿਲੀਆਂ ਦੋ ਪਰਿਮੇਯ ਸੰਖਿਆਵਾਂ ਨੂੰ ਜੋੜ ਕੇ ਫਿਰ ਉਹਦੇ 'ਚ ਤੀਜੀ ਪਰਿਮੇਯ ਸੰਖਿਆ ਜੋੜ ਦਈਏ ਜਾਂ ਪਹਿਲਾਂ ਦੂਜੀ ਤੇ ਤੀਜੀ ਦਾ ਜੋੜ ਕਰਕੇ ਉਹ 'ਚ ਪਹਿਲੀ ਜੋੜ ਦਈਏ, ਤਾਂ ਆਨਸਰ ਸੇਮ ਆਏਗਾ। ਪਰ ਘਟਾਓ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। ਘਟਾਓ ਵਿੱਚ ਜੇ ਅਸੀਂ ਪਹਿਲਾਂ ਪਹਿਲੀ ਤੇ ਦੂਜੀ ਦੀ ਘਟਾਓ ਕਰਦੇ ਹਾਂ ਤੇ ਆਨਸਰ ਦੇ ਵਿੱਚੋਂ ਅਸੀਂ ਤੀਜੀ ਪਰਿਮੇਯ ਸੰਖਿਆ ਘਟਾਈਏ, ਸੈਕਿੰਡ ਟਾਈਮ ਅਸੀਂ ਪਹਿਲਾਂ ਦੂਜੀ ਤੇ ਤੀਜੀ ਦੀ ਘਟਾਓ ਕਰਕੇ ਫਿਰ ਜਿਹੜਾ ਹੈਗਾ ਪਹਿਲੀ ਪਰਿਮੇਯ ਸੰਖਿਆ ਦੇ ਵਿੱਚੋਂ ਉਸ ਆਨਸਰ ਨੂੰ ਘਟਾਈਏ, ਤਾਂ ਸਾਡੇ ਕੋਲ ਆਨਸਰ ਸੇਮ ਨਹੀਂ ਆਉਂਦਾ, ਅਲੱਗ-ਅਲੱਗ ਆਉਂਦਾ। ਜਿੱਦਾਂ ਹੁਣ ਸਾਡੇ ਕੋਲ 3/4, 2/3 ਤੇ 1/2 ਤਿੰਨ ਪਰਿਮੇਯ ਸੰਖਿਆਵਾਂ ਸੀ। ਪਹਿਲਾਂ ਅਸੀਂ ਪਹਿਲੀਆਂ ਦੋਵਾਂ ਨੂੰ ਹੱਲ ਕੀਤਾ ਤੇ ਉਹਦੇ ਜਵਾਬ ਦੇ ਵਿੱਚੋਂ 1/2 ਮਾਈਨਸ ਕੀਤਾ, ਸਾਡੇ ਕੋਲ -5/12 ਆਇਆ। ਸੈਕਿੰਡ ਟਾਈਮ ਅਸੀਂ ਪਹਿਲਾਂ ਦੂਜੀ ਤੇ ਤੀਜੀ ਦੀ ਘਟਾਓ ਕੀਤੀ ਤੇ ਫਿਰ 3/4 ਦੇ ਵਿੱਚੋਂ ਅਸੀਂ ਇਹਨਾਂ ਦੇ ਜਵਾਬ ਨੂੰ ਘਟਾਇਆ ਤੇ ਸਾਡੇ ਕੋਲ 7/12 ਆਉਂਦਾ। ਇਹਦਾ ਮਤਲਬ ਇਹ ਦੋਨੋਂ ਆਨਸਰ ਸੇਮ ਨਹੀਂ ਆਏ, ਤਾਂ ਇਹਦਾ ਮਤਲਬ ਕੀ ਹੈਗਾ ਵੀ ਜਿਹੜਾ ਸਹਿਚਾਰਤਾ ਗੁਣ ਆ ਉਹ ਘਟਾਓ ਵਿੱਚ ਲਾਗੂ ਨਹੀਂ ਹੁੰਦਾ, ਪਰਿਮੇਯ ਸੰਖਿਆਵਾਂ ਦੀ ਘਟਾਓ ਤੇ ਲਾਗੂ ਨਹੀਂ ਹੁੰਦਾ। ਉਸ ਤੋਂ ਬਾਅਦ ਆ ਗਿਆ ਤਤਸਮਕ ਦੀ ਹੋਂਦ। ਤਾਂ ਤਤਸਮਕ ਦਾ ਮਤਲਬ ਕੀ ਹੁੰਦਾ ਵੀ ਇੱਕ ਅਜਿਹੀ ਸੰਖਿਆ ਵੀ ਜਿਹਨੂੰ ਅਸੀਂ ਕਿਸੇ ਪਰਿਮੇਯ ਸੰਖਿਆ ਜੋੜੀਏ ਤਾਂ ਆਨਸਰ ਸੇਮ ਆਉਂਦਾ। ਤਾਂ ਤਤਸਮਕ ਦੀ ਹੋਂਦ ਵੀ ਜੇਕਰ ਕ੍ਰਮ ਵਟਾਂਦਰਾ ਗੁਣ ਲਾਗੂ ਹੁੰਦਾ ਹੈ ਨਾ, ਤਾਂ ਤਾਂ ਹੀ ਤਤਸਮਕ ਦੀ ਹੋਂਦ ਹੁੰਦੀ ਹੈ, ਕਿਉਂਕਿ ਘਟਾਓ ਦੇ ਵਿੱਚ ਕ੍ਰਮ ਵਟਾਂਦਰਾ ਗੁਣ ਲਾਗੂ ਨਹੀਂ ਹੋ ਰਿਹਾ, ਇਸ ਕਰਕੇ ਇੱਥੇ ਤਤਸਮਕ ਦੀ ਹੋਂਦ ਵੀ ਨਹੀਂ ਹੋਏਗੀ। ਤਤਸਮਕ ਜਿਹੜਾ ਜੋੜ ਦੇ ਵਿੱਚ ਸੀਗਾ ਉਹ ਸਿਫਰ ਸੀ, ਪਰ ਇੱਥੇ ਨਹੀਂ, ਕਿਉਂਕਿ ਜੇ ਅਸੀਂ ਪਹਿਲੀ ਪਰਿਮੇਯ ਸੰਖਿਆ ਲੈਂਦੇ ਆ, ਉਹਦੇ ਚੋਂ ਅਸੀਂ 0 ਘਟਾਉਣੇ ਆ ਤਾਂ ਸਾਡੇ ਕੋਲੇ ਸੇਮ ਆਨਸਰ ਆਉਂਦਾ, ਪਰ ਜੇ ਦੂਜੀ ਵਾਰੀ ਅਸੀਂ 0 ਦੇ ਵਿੱਚੋਂ ਫਿਰ ਪਹਿਲੀ ਸੰਖਿਆ ਘਟਾਵਾਂਗੇ ਤਾਂ ਫਿਰ ਸਾਡੇ ਕੋਲੇ ਸੇਮ ਆਨਸਰ ਨਹੀਂ ਹੋਏਗਾ। ਇਸ ਕਰਕੇ ਇਹਦੇ ਵਿੱਚ ਤਤਸਮਕ ਦੀ ਹੋਂਦ ਵੀ ਨਹੀਂ ਹੁੰਦੀ। ਇਸ ਤੋਂ ਬਾਅਦ ਅੱਗੇ ਐਗਜ਼ਾਮਪਲਸ ਹੈ, ਇਹ ਤੁਸੀਂ ਆਪ ਕਰੋਗੇ। ਆਪਾਂ ਪਹਿਲਾਂ ਐਕਸਰਸਾਈਜ਼ 1.2 ਸਟਾਰਟ ਕਰਦੇ ਹਾਂ। ਐਕਸਰਸਾਈਜ਼ 1.2 ਦੇ ਵਿੱਚ ਸਾਡੇ ਕੋਲ ਪਹਿਲਾ ਕੁਐਸਚਨ ਹੈਗਾ ਘਟਾਓ, ਠੀਕ ਹੈ। ਤਾਂ ਇਹਦੇ ਸਾਡੇ ਕੋਲੇ ਟੋਟਲ 8 ਪਾਰਟ ਹੈ, ਤਾਂ ਹੁਣ ਅਸੀਂ ਇਹ 8 ਪਾਰਟ ਸੋਲਵ ਕਰਾਂਗੇ। ਹਾਂਜੀ, ਇਹਦਾ ਫਰਸਟ ਪਾਰਟ ਸਾਡੇ ਕੋਲ ਹੈਗਾ 4/5 ਵਿੱਚੋਂ 2/5। ਤਾਂ ਜਿਹਦੇ ਵਿੱਚੋਂ ਲਿਖਿਆ ਹੁੰਦਾ ਨਾ, ਉਹ ਪਰਿਮੇਯ ਸੰਖਿਆ ਅਸੀਂ ਪਹਿਲਾਂ ਲਿਖਣੀ ਹੁੰਦੀ ਹੈ। 4/5 ਘਟਾਓ ਕਰਨੀ ਹੈ, ਅਸੀਂ ਘਟਾਓ ਦਾ ਨਿਸ਼ਾਨ ਲਗਾਵਾਂਗੇ, ਫਿਰ 2/5, ਕਿਉਂਕਿ ਹਰ ਬਰਾਬਰ ਹੈ, ਇਸ ਕਰਕੇ ਹੀ ਅਸੀਂ ਲਘੁੱਤਮ ਦੇ ਰੂਪ 'ਚ ਲਿਖਾਂਗੇ। ਹੁਣ ਹਰ ਬਰਾਬਰ ਹੈ ਤਾਂ ਅਸੀਂ ਅੰਸ਼ ਲਿਖ ਲਾਂਗੇ, ਠੀਕ ਹੈ ਨਾ, ਕਿਉਂਕਿ 5 ਨੂੰ 5 ਨਾਲ ਭਾਗ ਕੀਤੀ ਤਾਂ 1 ਆਏਗਾ, 1 ਨੂੰ 4 ਨਾਲ ਗੁਣਾ ਕੀਤੀ ਤਾਂ 4। ਸੇਮ ਵੇ 2 ਲਿਖ ਲਾਂਗੇ, 4 ਦੇ ਵਿੱਚੋਂ 2 ਘਟਾਏ ਤਾਂ ਮੇਰੇ ਕੋਲ 2 ਆ ਗਿਆ, 2/5 ਇਸ ਦਾ ਆਨਸਰ, ਠੀਕ ਹੈ। ਉਸ ਤੋਂ ਬਾਅਦ ਕੀ ਹੈਗਾ? ਸੈਕਿੰਡ ਕੁਐਸਚਨ ਹੈ, 4/7 ਵਿੱਚੋਂ -3/7 ਘਟਾਉਣਾ। 4/7, ਫਿਰ ਅਸੀਂ ਇੱਥੇ ਘਟਾਓ ਦਾ ਨਿਸ਼ਾਨ ਲਗਾਵਾਂਗੇ। ਹੁਣ ਅਸੀਂ ਪਹਿਲਾਂ -3/7 ਨੂੰ ਬ੍ਰੈਕਟ 'ਚ ਰੱਖਾਂਗੇ, ਕਿਉਂਕਿ ਪਹਿਲੀ ਪਰਿਮੇਯ ਸੰਖਿਆ 4/7 ਹੈ, ਦੂਜੀ ਪਰਿਮੇਯ ਸੰਖਿਆ -3/7 ਹੈ। ਇਹ ਐਜ਼ it is ਲਿਖਣਾ ਹੈ। ਆਹ ਮਾਈਨਸ ਦਾ ਨਿਸ਼ਾਨ ਅਸੀਂ ਇਸ ਕਰਕੇ ਲਗਾ ਰਹੇ ਹਾਂ ਕਿਉਂਕਿ ਦੋਨਾਂ ਦੀ ਘਟਾਓ ਕਰਨੀ ਹੈ, ਠੀਕ ਹੈ। ਹੁਣ ਅਸੀਂ 4/7, ਸਾਨੂੰ ਪਤਾ ਜਦੋਂ ਦੋ ਨਿਸ਼ਾਨ ਸੇਮ ਹੋਣ ਤਾਂ ਅਸੀਂ ਫਿਰ ਇੱਕ ਨਿਸ਼ਾਨ ਮਾਈਨਸ ਤੇ ਮਾਈਨਸ ਪਲੱਸ ਲੈਂਦੇ ਹਾਂ। ਤਾਂ ਪਹਿਲਾਂ ਆਹ ਮਾਈਨਸ ਲਗਾਇਆ, ਇਸ ਮਾਈਨਸ ਨੂੰ ਇਹਦੇ ਉੱਪਰ ਲਗਾਤਾ, ਮਾਈਨਸ ਤੇ ਮਾਈਨਸ ਪਲੱਸ।
7 LCM ਆ ਗਿਆ। ਕਿਉਂ? ਕਿਉਂਕਿ ਹਰ ਸੇਮ ਹੈ। ਹੁਣ ਅਸੀਂ ਲਿਖਾਂਗੇ 4 ਪਲੱਸ 3, ਠੀਕ ਹੈ? 4 ਤੇ 3 7, 7 ਬਟਾ 7, ਇਹਨੂੰ 7 ਦੇ ਟੇਬਲ ਤੇ ਕੱਟ ਕੇ ਸਾਡੇ ਕੋਲ ਆ ਗਿਆ 1 ਬਟਾ 1। 1 ਬਟਾ 1 ਨੂੰ ਅਸੀਂ 1 ਵੀ ਲਿਖ ਸਕਦੇ ਹਾਂ। ਤਾਂ ਇਹਦਾ ਆਨਸਰ ਸਾਡੇ ਕੋਲ ਆ ਗਿਆ 1। ਹਾਂਜੀ, ਥਰਡ ਕੁਐਸਚਨ ਹੈ 3 ਬਟਾ 4 ਵਿੱਚੋਂ -5 ਬਟਾ 8। ਤਾਂ ਪਹਿਲਾਂ ਮੈਂ ਲਿਖੂੰਗੀ 3 ਬਟਾ 4, ਫਿਰ ਮਾਈਨਸ ਦਾ ਨਿਸ਼ਾਨ ਲਗਾਵਾਂਗੇ ਕਿਉਂਕਿ ਘਟਾਓ ਕਰਨੀ ਹੈ, ਫਿਰ ਦੂਸਰੀ ਪਰਿਮੇय ਸੰਖਿਆ ਲਿਖਾਂਗੇ -5 ਬਟਾ 8। ਇਹ ਦੋਨੋਂ ਪਰਿਮੇय ਸੰਖਿਆ ਤੁਸੀਂ ਪਹਿਲਾਂ ਲਿਖ ਕੇ ਫਿਰ ਬਾਅਦ ਚ ਮਾਈਨਸ ਦਾ ਨਿਸ਼ਾਨ ਵੀ ਪਾ ਸਕਦੇ ਹੋ ਕਿਉਂਕਿ ਘਟਾਓ ਕਰਨੀ ਹੈ। ਪਹਿਲਾਂ ਅਸੀਂ ਇਹਨਾਂ ਦੇ ਨਿਸ਼ਾਨ ਸੈੱਟ ਕਰਾਂਗੇ। ਦੇਖੋ, ਦੋ ਮਾਈਨਸ ਦੇ ਨਿਸ਼ਾਨ ਹੋ ਗਏ ਤਾਂ ਮਾਈਨਸ ਤੇ ਮਾਈਨਸ ਪਲੱਸ। ਜੇ ਦੋ ਨਿਸ਼ਾਨ ਅਲੱਗ-ਅਲੱਗ ਦੇ ਹੋਣ ਤਾਂ ਫਿਰ ਮਾਈਨਸ ਲੱਗਦਾ ਹੈ। ਹੁਣ ਦੇਖੋ, ਹੁਣ ਇੱਥੇ 4 ਤੇ 8, ਹੁਣ ਇੱਥੇ ਸਾਡੇ ਕੋਲ ਹਰ ਅਲੱਗ-ਅਲੱਗ ਦੇ ਹੈ, ਇਸ ਕਰਕੇ ਪਹਿਲਾਂ ਅਸੀਂ ਕੀ ਕਰਾਂਗੇ? 4 ਤੇ 8 ਦਾ LCM ਲਵਾਂਗੇ। ਪਹਿਲਾਂ 2 ਤੇ ਭਾਗ ਕੀਤੀ, ਕਿਉਂ? ਕਿਉਂਕਿ ਸਭ ਤੋਂ ਛੋਟੀ ਅਭਾਜ ਸੰਖਿਆ 2 ਹੈ। 4 ਨੂੰ 2 ਤੇ ਭਾਗ ਕੀਤੀ 2, 8 ਨੂੰ 2 ਤੇ ਭਾਗ ਕੀਤੀ 4, ਫਿਰ 2 ਤੇ ਭਾਗ ਕਰੋ, ਫਿਰ 2 ਤੇ ਭਾਗ ਕਰੋ, 1 ਤੇ 1। ਹੁਣ ਇਹਨਾਂ ਦੀ ਗੁਣਾ ਕਰ ਦਿਓ, 2 ਗੁਣਾ 2 ਗੁਣਾ 2 ਬਰਾਬਰ 8। ਤਾਂ LCM ਮੇਰੇ ਕੋਲ ਕਿੰਨਾ ਆ ਗਿਆ? 8, ਠੀਕ ਹੈ। ਹਾਂਜੀ, ਹੁਣ ਉਸ ਤੋਂ ਬਾਅਦ ਆਪਾਂ ਕੀ ਕਰਾਂਗੇ? ਦੇਖੋ, ਪਹਿਲਾਂ ਪਹਿਲੀ ਪਰਿਮੇय ਸੰਖਿਆ, ਪਹਿਲੀ ਪਰਿਮੇय ਸੰਖਿਆ ਦੇ ਹਰ ਨੂੰ ਅਸੀਂ ਲਘੁੱਤਮ ਨਾਲ ਭਾਗ ਕਰਾਂਗੇ। 8 ਭਾਗ 4 ਬਰਾਬਰ ਮੇਰੇ ਕੋਲ ਆ ਗਿਆ 2, ਤੇ 2 ਨੂੰ ਮੈਂ ਅੰਸ਼ ਨਾਲ ਗੁਣਾ ਕਰਦੀ ਹਾਂ ਤਾਂ ਮੇਰੇ ਕੋਲ ਕਿੰਨਾ ਆ ਗਿਆ? 6। ਤਾਂ ਇੱਥੇ ਅਸੀਂ 6 ਲਿਖਾਂਗੇ, ਪਲੱਸ ਦਾ ਨਿਸ਼ਾਨ। ਉਸ ਤੋਂ ਬਾਅਦ 8 ਤੇ 8, ਜਦੋਂ ਲਘੁੱਤਮ ਤੇ ਹਰ ਸੇਮ ਹੋ ਗਏ ਤਾਂ ਤੁਸੀਂ ਸਿਰਫ ਅੰਸ਼ ਲਿਖ ਸਕਦੇ ਹੋ। ਹੁਣ ਅਸੀਂ ਜੋੜ ਕਰਦੇ ਹਾਂ, 6 ਤੇ 5 11, 11 ਬਟਾ 8 ਮੇਰੇ ਕੋਲੇ ਆਨਸਰ ਆ ਗਿਆ, ਠੀਕ ਹੈ ਜੀ। ਹਾਂਜੀ, ਹੁਣ ਉਸ ਤੋਂ ਬਾਅਦ ਨੈਕਸਟ ਕੁਐਸਚਨ, 5 ਬਟਾ 14 ਵਿੱਚੋਂ -8 ਬਟਾ 21, ਠੀਕ ਹੈ। ਮਾਈਨਸ ਕਰਨਾ ਹੈ, ਮਾਈਨਸ ਦਾ ਨਿਸ਼ਾਨ ਲਗਾ ਕੇ ਇੱਧਰਲੇ ਪਾਸੇ 5 ਬਟਾ 14 ਲਿਖ ਲਓ ਤੇ ਇੱਧਰ -8 ਬਟਾ 21 ਲਿਖ ਲਓ, ਕਿਉਂਕਿ ਦੋਨਾਂ ਦੀ ਘਟਾਓ ਕਰਨੀ ਸੀ, ਜਿਹਦੇ ਵਿੱਚੋਂ ਉਹ ਪਹਿਲਾਂ ਤੇ ਜਿਹਨੂੰ ਘਟਾਉਣਾ ਉਹ ਪਰਿਮੇय ਸੰਖਿਆ ਬਾਅਦ ਚ। 5 ਬਟਾ 14, ਫਿਰ ਮਾਈਨਸ ਤੇ ਮਾਈਨਸ ਪਲੱਸ ਹੋ ਗਏ, 8 ਬਟਾ 21। ਹਰ ਅਲੱਗ-ਅਲੱਗ ਦੇ ਹੈ, ਤਾਂ ਪਹਿਲਾਂ ਆਪਾਂ ਕੀ ਕਰਾਂਗੇ? ਇਹਨਾਂ ਦਾ ਲਘੁੱਤਮ ਲੈਂਦੇ ਆ। 14 ਤੇ 21 ਦਾ ਮੈਂ ਲਘੁੱਤਮ ਲੈਣੀ ਹੈ। ਤੁਸੀਂ ਇਹਨੂੰ ਰਫ ਕੰਮ 'ਚ ਕਰ ਸਕਦੇ ਹੋ ਸਾਈਡ ਤੇ ਲਾਈਨ ਲਗਾ ਕੇ। ਪਹਿਲਾਂ 2 ਤੇ ਭਾਗ ਕਰਾਂਗੇ ਕਿਉਂਕਿ 14 2 ਤੇ ਭਾਗ ਹੋ ਸਕਦਾ ਹੈ। 7, 21 ਨੂੰ ਐਜ਼ it is ਲਿਖ ਲਓ। ਹੁਣ 3 ਤੇ ਭਾਗ ਕਰੋ, 7, 21 ਨੂੰ 3 ਤੇ ਭਾਗ ਕੀਤੀ 7, ਫਿਰ 7 ਤੇ ਭਾਗ ਕੀਤੀ 1 ਤੇ 1। ਇਹਨਾਂ ਦੀ ਗੁਣਾ ਕਰ ਦਿਓ, 2 ਗੁਣਾ 3 ਗੁਣਾ 7, 7 ਜਾਂ 21, 21 ਗੁਣਾ 42। ਤਾਂ LCM ਮੇਰੇ ਕੋਲ ਕਿੰਨਾ ਆ ਗਿਆ? 42, ਠੀਕ ਹੈ। ਸੇਮ ਵੇ ਪਹਿਲਾਂ ਅਸੀਂ ਕੀ ਕਰਾਂਗੇ? ਹੁਣ 42 ਨੂੰ 14 ਨਾਲ ਭਾਗ ਕੀਤੀ, ਠੀਕ ਹੈ। 42 ਨੂੰ 14 ਨਾਲ ਭਾਗ ਕੀਤੀ ਤਾਂ ਜਵਾਬ ਆ ਗਿਆ 3, ਤੇ 3 ਨੂੰ ਮੈਂ 5 ਨਾਲ ਗੁਣਾ ਕਰੂੰਗੀ ਤਾਂ ਮੇਰੇ ਕੋਲੇ 15 ਆ ਜਾਏਗਾ। ਪਲੱਸ ਹੁਣ ਅਸੀਂ 42 ਨੂੰ 21 ਨਾਲ ਭਾਗ ਕਰਦੇ ਹਾਂ, ਠੀਕ ਹੈ। ਲਘੁੱਤਮ ਨੂੰ ਦੂਸਰੀ ਪਰਿਮੇय ਸੰਖਿਆ ਦੇ ਹਰ ਨਾਲ ਪਹਿਲਾਂ ਭਾਗ ਕੀਤੀ, 2 ਜਵਾਬ ਆ ਗਿਆ। 2 ਨੂੰ 8 ਨਾਲ ਗੁਣਾ ਕੀਤੀ ਤਾਂ 16 ਜਵਾਬ ਆ ਗਿਆ। ਹੁਣ ਅਸੀਂ ਇਹਨਾਂ ਦਾ ਜੋੜ ਕਰ ਦਿੰਨੇ ਆ। 15 ਤੇ 15 30 ਤੇ 1 31, 31 ਬਟਾ 42। ਤਾਂ ਮੇਰੇ ਕੋਲ ਆਨਸਰ ਕਿੰਨਾ ਆ ਗਿਆ? 31 ਬਟਾ 42। ਹਾਂਜੀ, ਫਿਫਥ ਪਾਰਟ, -8 ਬਟਾ 15 ਵਿੱਚੋਂ -7 ਬਟਾ 10। ਠੀਕ ਹੈ, ਸਭ ਤੋਂ ਪਹਿਲਾਂ ਅਸੀਂ ਕੀ ਕਰਾਂਗੇ ਹੁਣ? -8 ਬਟਾ 15, ਘਟਾਓ ਕਰਨੀ ਹੈ ਤਾਂ ਘਟਾਓ ਦਾ ਨਿਸ਼ਾਨ ਲਗਾ ਕੇ, ਉਸ ਤੋਂ ਬਾਅਦ -7 ਬਟਾ 10। ਇੱਥੇ ਜਿਹੜੀ ਮੇਨ ਮਿਸਟੇਕ ਹੋਣੀ ਹੈ ਨਾ, ਤੁਸੀਂ ਕੀ ਕਰੋਗੇ, ਜੇ ਇੱਥੇ ਘਟਾਓ ਦਾ ਨਿਸ਼ਾਨ ਲਗਾਤਾ ਨਾ, ਤੁਸੀਂ ਇਹ ਵਾਲਾ ਮਾਈਨਸ ਦਾ ਨਿਸ਼ਾਨ ਛੱਡ ਦੋਗੇ, ਹਨਾ, ਮਤਲਬ ਮਾਈਨਸ ਦਾ ਨਿਸ਼ਾਨ ਲੱਗ ਗਿਆ, ਪਰ ਇਸ ਤਰ੍ਹਾਂ ਨਹੀਂ ਕਰਨਾ। ਦੇਖੋ, ਇਹ ਮਾਈਨਸ ਦਾ ਨਿਸ਼ਾਨ ਪਰਿਮੇਯ ਸੰਖਿਆ ਦੇ ਕੋਲ ਆਲਰੇਡੀ ਹੈਗਾ, ਇਹ ਐਜ਼ it is ਹੀ ਰਹੂਗਾ। ਇਹ ਮਾਈਨਸ ਮੈਂ ਇਸ ਕਰਕੇ ਲਗਾ ਰਹੀ ਹਾਂ ਕਿਉਂਕਿ ਇਹਨਾਂ ਦੋਨਾਂ ਦੀ ਘਟਾਓ ਕਰਨੀ ਹੈ। ਨੈਕਸਟ ਸਟੈਪ ਦੇ ਵਿੱਚ ਕੀ ਹੈ, ਫਿਰ ਇਹ ਮਾਈਨਸ ਤੇ ਮਾਈਨਸ ਪਲੱਸ ਹੋ ਜਾਣਗੇ। ਬਸ ਇੱਥੇ ਮਿਸਟੇਕ ਹੋਣੀ ਹੈ। ਤੁਸੀਂ ਇਹ ਵੀ ਕਰ ਸਕਦੇ ਹੋ, ਪਹਿਲਾਂ ਦੋਨੋਂ ਪਰਿਮੇਯ ਸੰਖਿਆਵਾਂ ਲਿਖ ਕੇ ਫਿਰ ਬਾਅਦ ਚ ਮਾਈਨਸ ਦਾ ਨਿਸ਼ਾਨ ਪਾ ਦਿਓ। ਤਾਂ -8 ਬਟਾ 15, ਮਾਈਨਸ ਤੇ ਮਾਈਨਸ, ਆਹ ਮਾਈਨਸ ਲਗਾ ਕੇ ਇਹਨੂੰ ਉੱਪਰ, ਮਾਈਨਸ ਤੇ ਮਾਈਨਸ ਪਲੱਸ ਹੋ ਗਿਆ। ਹਰ ਅਲੱਗ-ਅਲੱਗ ਦੇ ਆ। ਪਹਿਲਾਂ ਆਪਾਂ ਐਲਸੀਐਮ ਲੈ ਲੈਂਦੇ ਆ। 15 ਤੇ 10 ਦਾ ਐਲਸੀਐਮ ਲਓ, 2 ਤੇ ਭਾਗ ਕਰੋ, 15 5, ਫਿਰ 3 ਤੇ ਭਾਗ ਕਰਾਂਗੇ। ਕਿਉਂ? ਕਿਉਂਕਿ 15 3 ਤੇ ਭਾਗ ਹੋ ਸਕਦੀ ਹੈ। ਅਸੀਂ ਕੀ ਹੈ, ਜਿਵੇਂ ਜਿਵੇਂ ਅਭਾਜ ਸੰਖਿਆਵਾਂ ਸਾਡੇ ਕੋਲ ਹੁੰਦੀਆਂ ਨਾ, ਛੋਟੀ ਫਿਰ ਉਸ ਤੋਂ ਵੱਡੀ, ਉਸੇ ਤਰ੍ਹਾਂ ਹੀ ਅਸੀਂ ਇਹਦੀ ਭਾਗ ਕਰਾਂਗੇ। 5 ਤੇ ਭਾਗ ਕੀਤੀ 1 ਤੇ 1, ਗੁਣਾ ਕਰੋ, 2 ਗੁਣਾ 3 ਗੁਣਾ 5, 5 ਤੀਏ 15 ਦੂਣਾ 30। ਤਾਂ ਮੇਰੇ ਕੋਲ ਐਲਸੀਐਮ ਆ ਗਿਆ 30। ਠੀਕ ਹੈ, ਹੁਣ ਕੀ ਕਰਾਂਗੇ? ਸੇਮ, ਪਹਿਲਾਂ ਅਸੀਂ 30 ਤੇ 15 ਦੀ ਭਾਗ ਕੀਤੀ, 2 ਆ ਗਿਆ ਮੇਰੇ ਕੋਲ। ਠੀਕ ਹੈ, 2 ਨੂੰ ਮੈਂ -8 ਨਾਲ ਗੁਣਾ ਕਰੂੰਗੀ। ਪਹਿਲਾਂ ਦੇਖੋ, 30 ਭਾਗ 15 ਬਰਾਬਰ 2 ਤੇ 2 ਗੁਣਾ -8 ਬਰਾਬਰ ਮਾਈਨਸ ਦੇ 16। ਜਦੋਂ ਇੱਕ ਮਾਈਨਸ ਹੋਵੇ, ਇੱਕ ਪਲੱਸ ਨਿਸ਼ਾਨ, ਫਿਰ ਤਾਂ ਗੁਣਾ ਤੋਂ ਬਾਅਦ ਨਿਸ਼ਾਨ ਮਾਈਨਸ ਦਾ ਲੱਗਦਾ। ਹੁਣ ਅਸੀਂ 30 ਦੀ 10 ਨਾਲ ਭਾਗ ਕੀਤੀ ਤਾਂ 3 ਆ ਗਿਆ, 3 ਨੂੰ 7 ਨਾਲ ਗੁਣਾ ਕੀਤੀ ਤਾਂ 21 ਆ ਗਿਆ। ਠੀਕ ਹੈ, ਹੁਣ ਦੇਖੋ, ਹੁਣ ਇੱਕ ਸਾਡੇ ਕੋਲ ਰਿਣਾਤਮਕ ਸੰਖਿਆ, ਇੱਕ ਧਨਾਤਮਕ ਹੈ। ਜਦੋਂ ਇੱਕ ਪਲੱਸ ਦੀ ਇੱਕ ਮਾਈਨਸ ਦੀ ਹੋਵੇ ਤਾਂ ਫਿਰ ਘਟਾਓ ਹੁੰਦੀ ਹੈ। 21 ਦੇ ਵਿੱਚੋਂ 16 ਘਟਾਤੇ ਤਾਂ ਮੇਰੇ ਕੋਲ 5 ਆ ਗਏ। 5 ਪਲੱਸ ਦੇ ਆਏ, ਕਿਉਂ? ਕਿਉਂਕਿ 21 ਦੇ ਅੱਗੇ ਪਲੱਸ ਦਾ ਨਿਸ਼ਾਨ ਸੀ, ਬਟਾ 30। ਇਹਨੂੰ ਅਸੀਂ 5 ਦੇ ਪਹਾੜੇ ਤੇ ਕੱਟ ਵੀ ਕਰ ਸਕਦੇ ਹਾਂ। 5 ਏਕਮ 5 ਤੇ 6 5 30। ਤਾਂ ਆਪਣੇ ਕੋਲ ਆਨਸਰ ਆ ਗਿਆ 1 ਬਟਾ 6। ਸਿਕਸਥ ਪਾਰਟ ਹੈਗਾ ਸਾਡੇ ਕੋਲੇ 5 ਬਟਾ 6 ਵਿੱਚੋਂ 6 ਬਟਾ 11। ਪਹਿਲਾਂ 5 ਬਟਾ 6 ਲਿਖ ਲਓ, ਇੱਧਰ 6 ਬਟਾ 11 ਲਿਖ ਲਓ, ਵਿਚਕਾਰ ਮਾਈਨਸ ਦਾ ਨਿਸ਼ਾਨ, ਕਿਉਂਕਿ ਇਹਦੇ ਅੱਗੇ ਮਾਈਨਸ ਹੈ ਨਹੀਂ, ਇਸ ਕਰਕੇ ਅਸੀਂ ਇਹਨੂੰ ਐਵੇਂ ਹੀ ਰੱਖਾਂਗੇ। 6 ਤੇ 11, ਹੁਣ 6 ਤੇ 11 ਦਾ ਐਲਸੀਐਮ ਲੈਣਾ। ਹੁਣ ਤੁਸੀਂ ਇੱਥੇ ਇੱਕ ਗੱਲ ਹੋਰ ਦੇਖੋ, 6 ਤੇ 11 ਦੇ ਵਿੱਚ ਕੋਈ ਵੀ ਸਾਂਝਾ ਪਹਾੜਾ ਨਹੀਂ ਹੈਗਾ, ਹੈ ਨਾ? ਮਤਲਬ ਇਹ ਸਹਿ ਅਭਾਜ ਸੰਖਿਆਵਾਂ। ਜਦੋਂ ਸਹਿ ਅਭਾਜ ਸੰਖਿਆਵਾਂ ਹੋਣ ਨਾ, ਵਿੱਚ ਕੋਈ ਵੀ ਸਾਂਝਾ ਪਹਾੜਾ ਨਾ ਹੋਵੇ, ਫਿਰ ਜਿਹੜੀ ਉਹਨਾਂ ਦੀ ਗੁਣਾ ਹੀ ਉਹਨਾਂ ਦਾ ਐਲਸੀਐਮ ਹੁੰਦਾ। ਤੇ 11 ਗੁਣਾ 6 66। ਤੁਸੀਂ ਦੇਖ ਲਓ ਕਰਕੇ ਵੀ, ਪਰ ਇਹ ਥੋੜਾ ਜਿਹਾ ਮਤਲਬ ਸਹਿ ਅਭਾਜ ਸੰਖਿਆਵਾਂ ਵਾਸਤੇ ਸਾਨੂੰ ਵੈਸੇ ਲਘੁੱਤਮ ਲੈਣ ਦੀ ਲੋੜ ਨਹੀਂ ਹੁੰਦੀ। ਠੀਕ ਹੈ, ਪਹਿਲਾਂ ਅਸੀਂ 2 ਤੇ ਭਾਗ ਕਰਾਂਗੇ, 3 ਤੇ 11, 3 ਤੇ ਕੀਤਾ 1 11, 11 ਤੇ ਭਾਗ ਕੀਤੀ ਤਾਂ 1 1, 11 ਤੇ 33 ਦੂਣਾ 66। ਮੈਂ ਤੁਹਾਨੂੰ ਫਿਰ ਵੀ ਲਘੁੱਤਮ ਲੈ ਕੇ ਦਿਖਾਤਾ ਵੀ ਤੁਹਾਨੂੰ ਕੋਈ ਡਾਊਟ ਨਾ ਰਵੇ। 66 ਲਘੁੱਤਮ ਆ ਗਿਆ। ਜਦੋਂ ਦੋ ਸੰਖਿਆਵਾਂ ਦੀ ਗੁਣਾ ਹੀ ਉਹਨਾਂ ਦਾ ਲਘੁੱਤਮ ਆਵੇ ਤਾਂ ਅਸੀਂ ਫਿਰ ਬਟਰਫਲਾਈ ਮੈਥਡ ਯੂਜ਼ ਕਰ ਲੈਂਦੇ ਹਾਂ।
ਇਸ ਹਰ ਨੂੰ ਇਸ ਅੰਸ਼ ਨਾਲ ਗੁਣਾ ਕਰ ਦਿਓ, ਇਸ ਹਰ ਨੂੰ ਇਸ ਅੰਸ਼ ਨਾਲ। ਹੁਣ 11 5 55, 11 ਛਿਕਮ ਛਿਕਮ 36। ਪਰ ਇਹ ਉਦੋਂ ਹੀ ਕਰਨਾ ਜਦੋਂ ਇੱਥੇ ਹਰ ਦੇ ਵਿੱਚ ਸਹਿ ਅਭਾਜ ਸੰਖਿਆਵਾਂ ਹੋਣ, ਜਦੋਂ ਹਰ ਦੇ ਵਿੱਚ ਕੋਈ ਵੀ ਸਾਂਝਾ ਪਹਾੜਾ ਨਾ ਹੋਵੇ। ਹੁਣ 55 ਦੇ ਵਿੱਚੋਂ 36 ਮਾਈਨਸ ਕਰ ਦਿਓ, 15 ਚੋਂ 6 ਗਏ 9, 4 ਚੋਂ 3 ਗਏ 1, ਤਾਂ 19 ਬਟਾ 66। ਇਹ ਹੁਣ ਕੱਟੇ ਨਹੀਂ ਜਾਂਦੇ ਕਿਤੇ ਵੀ, ਤਾਂ 19 ਬਟਾ 66 ਹੀ ਸਾਡੇ ਕੋਲੇ ਆਨਸਰ ਆ ਗਿਆ। ਸੈਵਨਥ ਪਾਰਟ, -5/12 ਵਿੱਚੋਂ -3/4। ਪਹਿਲਾਂ -5/12 ਲਿਖ ਲਓ, ਇੱਧਰ -3/4 ਲਿਖ ਲਓ, ਠੀਕ ਹੈ? ਤੇ ਇੱਥੇ ਮਾਈਨਸ ਦਾ ਨਿਸ਼ਾਨ ਲਗਾ ਦਿਓ। ਪਹਿਲਾਂ ਅਸੀਂ ਦੋਨੋਂ ਪਰਿਮੇਯ ਸੰਖਿਆਵਾਂ ਲਿਖ ਲਈਆਂ, ਘਟਾਓ ਕਰਨੀ ਸੀ, ਫਿਰ ਵਿਚਾਲੇ ਘਟਾਓ ਦਾ ਨਿਸ਼ਾਨ ਲਗਾਤਾ। ਉਸ ਤੋਂ ਬਾਅਦ -5/12 ਐਜ਼ it is ਲਿਖ ਲਓ, ਕਿਉਂਕਿ ਇਹਦੇ ਅੱਗੇ ਇੱਕੋ ਹੀ ਨਿਸ਼ਾਨ ਹੈ, ਤਾਂ ਉਹ ਨਿਸ਼ਾਨ ਐਜ਼ it is ਰਹੂਗਾ, ਠੀਕ ਹੈ? 3/4 ਦੇ ਅੱਗੇ ਹੁਣ ਦੋ ਮਾਈਨਸ ਤੇ ਮਾਈਨਸ ਹੈ, ਇਸ ਕਰਕੇ ਇੱਥੇ ਮਾਈਨਸ ਤੇ ਮਾਈਨਸ ਪਲੱਸ ਹੋ ਜਾਏਗਾ ਤੇ 3/4। ਹੁਣ ਕੀ ਆ, ਹਰ ਅਲੱਗ-ਅਲੱਗ ਦੇ ਆ, ਪਰ ਇੱਥੇ ਸਹਿ ਅਭਾਜ ਸੰਖਿਆਵਾਂ ਨਹੀਂ ਹੈਗੀਆਂ, ਕਿਉਂਕਿ 4 ਤੇ 12 ਦੇ ਵਿਚਕਾਰ 2 ਦਾ ਪਹਾੜਾ ਵੀ ਕਾਮਨ ਹੈਗਾ, ਠੀਕ ਹੈ, ਤੇ 4 ਦਾ ਪਹਾੜਾ ਵੀ ਕਾਮਨ ਹੈ। ਇਸ ਕਰਕੇ ਇੱਥੇ ਸਾਨੂੰ ਇਹਨਾਂ ਦਾ ਐਲਸੀਐਮ ਹੀ ਲੈਣਾ ਪਏਗਾ। ਪਹਿਲਾਂ ਅਸੀਂ 2 ਤੇ ਭਾਗ ਕਰਦੇ ਹਾਂ, 6 ਤੇ 2, ਫਿਰ 2 ਤੇ ਭਾਗ ਕੀਤੀ 3 1, ਫਿਰ 3 ਤੇ ਭਾਗ ਕੀਤੀ 1 ਤੇ 1। ਹੁਣ ਇਹਨਾਂ ਦੀ ਗੁਣਾ ਕਰ ਦਿਓ, 2 ਦੂਣੀ 4, 4 ਤੀਏ 12, ਤਾਂ ਐਲਸੀਐਮ ਮੇਰੇ ਕੋਲ ਕਿੰਨਾ ਆ ਗਿਆ? 12, ਠੀਕ ਹੈ। ਹੁਣ 12 ਤੇ 12, ਜਦੋਂ ਹਰ ਤੇ ਲਘੁੱਤਮ ਸੇਮ ਹੋਣ ਤਾਂ ਅੰਸ਼ ਲਿਖ ਦਿਓ। ਹੁਣ ਅਸੀਂ 12 ਨੂੰ 4 ਨਾਲ ਭਾਗ ਕਰਦੇ ਹਾਂ, ਕਿਉਂਕਿ ਇੱਥੇ ਅਲੱਗ-ਅਲੱਗ ਦੇ ਆ ਹਰ ਤੇ ਲਘੁੱਤਮ, ਇਸ ਕਰਕੇ ਕੀ ਹੈ 3, 3 ਨੂੰ ਫਿਰ ਅਸੀਂ ਅੰਸ਼ ਨਾਲ ਗੁਣਾ ਕੀਤੀ, 3 ਤੀਏ 9, ਠੀਕ ਹੈ। ਹੁਣ ਕੀ ਹੈ, ਸਾਡੇ ਕੋਲ ਇੱਕ ਮਾਈਨਸ ਵਾਲੀ ਸੰਖਿਆ ਰਿਣਾਤਮਕ ਹੈ, ਇੱਕ ਧਨਾਤਮਕ ਹੈ, ਤੇ 9 ਦੇ ਵਿੱਚੋਂ 5 ਘਟਾਵਾਂਗੇ, ਪਲੱਸ ਮਾਈਨਸ ਮਾਈਨਸ, 4 ਬਟਾ 12। ਹੁਣ 4 ਤੇ 12 ਨੂੰ ਅਸੀਂ 4 ਦੇ ਪਹਾੜੇ ਤੇ ਕੱਟ ਵੀ ਕਰ ਸਕਦੇ ਹਾਂ, 4 ਏਕਮ 4 ਤੇ 4 ਤੀਏ 12, ਤੇ ਸਾਡੇ ਕੋਲ ਆਨਸਰ ਕਿੰਨਾ ਆ ਗਿਆ? 1 ਬਟਾ 3। ਇਹਦਾ ਲਾਸਟ ਪਾਰਟ ਹੈ, 8th part ਸਾਡੇ ਕੋਲੇ -8 ਬਟਾ 25 ਵਿੱਚੋਂ 13 ਬਟਾ 10, ਠੀਕ ਹੈ। ਸਭ ਤੋਂ ਪਹਿਲਾਂ ਅਸੀਂ ਲਿਖਦੇ ਹਾਂ -8 ਬਟਾ 25 ਤੇ ਇੱਧਰ 13 ਬਟਾ 10 ਲਿਖ ਲਓ, ਵਿਚਕਾਰ ਮਾਈਨਸ ਦਾ ਸਾਈਨ, ਕਿਉਂਕਿ 13 ਬਟਾ 10 ਦੇ ਅੱਗੇ ਕੋਈ ਨਿਸ਼ਾਨ ਨਹੀਂ, ਇਸ ਕਰਕੇ ਇਹ ਮਾਈਨਸ ਦਾ ਨਿਸ਼ਾਨ ਘਟਾਓ ਵਾਸਤੇ ਲਾ ਲਿਆ ਆਪਾਂ, ਠੀਕ ਹੈ। ਹੁਣ 25 ਤੇ 10 ਦਾ ਪਹਿਲਾਂ ਅਸੀਂ ਐਲਸੀਐਮ ਲੈਣਾ, ਕਿਉਂਕਿ 25 ਤੇ 10 ਦੇ ਵਿਚਕਾਰ 5 ਦਾ ਪਹਾੜਾ ਹੈਗਾ ਕਾਮਨ, ਇਸ ਕਰਕੇ ਅਸੀਂ ਇਹਨੂੰ ਸਹਿ ਅਭਾਜ ਸੰਖਿਆ ਨਹੀਂ ਕਹਿ ਸਕਦੇ। ਪਹਿਲਾਂ ਅਸੀਂ ਇਹਨੂੰ 2 ਤੇ ਭਾਗ ਕਰਾਂਗੇ, 25 ਐਜ਼ it is, 10 ਨੂੰ 2 ਤੇ ਭਾਗ ਕੀਤੀ 5। ਹੁਣ 5 ਤੇ ਭਾਗ ਕਰੋ, 5 ਤੇ 1, ਫਿਰ 5 ਤੇ ਭਾਗ ਕੀਤੀ 1 ਤੇ 1, ਠੀਕ ਹੈ। ਹੁਣ ਇਹਦੀ ਗੁਣਾ ਕਰ ਦਿਓ, 2 ਗੁਣਾ 5 ਗੁਣਾ 5, 5 5 25, 25 ਦੂਣ 50, ਤਾਂ 50 ਮੇਰੇ ਕੋਲ ਐਲਸੀਐਮ ਆ ਗਿਆ। ਹੁਣ ਅਸੀਂ ਕੀ ਕਰਾਂਗੇ? ਪਹਿਲਾਂ 50 ਨੂੰ 25 ਤੇ ਭਾਗ ਕੀਤੀ, ਮੇਰੇ ਕੋਲ ਕਿੰਨਾ ਆ ਗਿਆ? 2, ਤੇ 2 ਗੁਣਾ ਮਾਈਨਸ 8, ਤਾਂ ਮਾਈਨਸ ਦੇ 16। ਆ ਮਾਈਨਸ ਦਾ ਨਿਸ਼ਾਨ ਲਗਾਤਾ। ਹੁਣ ਅਸੀਂ 50 ਨੂੰ 10 ਨਾਲ ਭਾਗ ਕਰਦੇ ਹਾਂ, 5 ਆਨਸਰ ਆ ਗਿਆ। ਹੁਣ ਮਾਈਨਸ ਮੈਂ ਆਲਰੇਡੀ ਲਗਾ ਚੁੱਕੀ ਹਾਂ, 5 ਨੂੰ 13 ਨਾਲ ਗੁਣਾ ਕਰ ਦਿਓ, ਉੱਪਰ ਜਿਹੜਾ ਅੰਸ਼ ਹੈ, ਤਾਂ 13 ਪਾਜੀ 65। ਠੀਕ ਹੈ, ਹੁਣ 65 ਤੇ 16 ਦਾ ਜੋੜ ਕਰ ਦਿਓ, 6 ਤੇ 5 11, 6 ਤੇ 1 7, 7 ਤੇ 1 8। ਕਿਉਂ ਜੋੜ ਕੀਤਾ ਹੈ? ਕਿਉਂਕਿ ਦੋਨੋਂ ਹੀ ਰਿਣਾਤਮਕ ਸੰਖਿਆਵਾਂ ਸੀ। ਜਦੋਂ ਸੇਮ ਨਿਸ਼ਾਨ ਦੀਆਂ ਸੰਖਿਆਵਾਂ ਹੁੰਦੀਆਂ ਤਾਂ ਉਹਨਾਂ ਦਾ ਜੋੜ ਹੋ ਕੇ ਆਨਸਰ 'ਚ ਜਿਹੜਾ ਦੋਨਾਂ ਦੇ ਅੱਗੇ ਨਿਸ਼ਾਨ ਆ, ਉਹੀ ਲੱਗਦਾ ਹੁੰਦਾ। ਠੀਕ ਹੈ, ਬਟਾ 50, ਤਾਂ -81 ਬਟਾ 50 ਸਾਡੇ ਕੋਲੇ ਆਨਸਰ ਆ ਗਿਆ। ਤਾਂ ਇਹਦੇ ਨਾਲ ਹੀ ਅਸੀਂ ਐਕਸਰਸਾਈਜ਼ 1.2 ਦਾ ਫਸਟ ਸਮ ਕਰ ਲਿਆ। ਇਹਦੇ 8 ਪਾਰਟ ਸੀਗੇ। ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਏਗੀ, ਤੁਹਾਨੂੰ ਇਹਨਾਂ ਸਵਾਲਾਂ ਦੀ ਸਮਝ ਵੀ ਲੱਗ ਗਈ ਹੋਏਗੀ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। Thank you.